ਸੋਨੂ ਚੋਬਰ ਜੈਂਤੀ ਮਾਜਰੀ ਵਾਲਾ ਆਖਦਾ ਵੀ 500 ਰੁਪਏ ਅਗਰ ਜੋਂਟੀ ਪੁਆਇੰਟ ਤੇ ਕੁਸ਼ਤੀ ਜਿੱਤਦਾ ਹੈ। ਕਹਿੰਦਾ ਜੰਗ ਜਿੱਤਣ ਦੇ ਲਈ ਦੋਸਤੋ, ਯੋਧਾ ਹਰਦਮ ਰਹੇ ਤਿਆਰ,
ਉਹਦੀ ਜਿੱਤ ਹਮੇਸ਼ਾ ਦੋਸਤੋ,
ਜਿਹੜਾ ਪਹਿਲਾ ਕਰ ਜੇ ਵਾਰ। ਅਗਰ ਜੋਂਟੀ ਜਿੱਤਦਾ ਤਾਂ 2500, ਅਗਰ ਹੋਦੀ ਜਿੱਤਦਾ ਤਾਂ ਰੁਪਈਆ 2000। ਸ਼ਾਬਾਸ਼, ਸ਼ਾਬਾਸ਼ ਮੱਲੋ।
ਕਿਆ ਬਾਤ ਹੈ।
ਕਰੋ ਕੁਸ਼ਤੀ ਦਾ ਫੈਸਲਾ। ਹਾਰ ਜਿੱਤ ਮੁਕੱਦਰਾਂ ਦੀ ਖੇਡ ਹੈ।
ਵਾਕਈ ਸਿਰੇ ਦੀ ਕੁਸ਼ਤੀ ਚੱਲਦੀ ਹੈ ਦਰਸ਼ਕ ਵੀਰੋ। ਸ਼ਾਬਾਸ਼। ਤੇ ਜਿਹੜਾ ਪਹਿਲਾਂ ਕਰ ਗਿਆ ਵਾਰ ਮਿੱਤਰੋ ਜੇਤੂ ਮੇਲੇ ਦਾ। ਅਣਖ ਦਵਾਉਂਦੀ ਜਿੱਤਾਂ, ਦਾਅਵਾ ਰਾਜੇ ਖੇਲੇ ਦਾ। ਕੌਣ ਜਿੱਤਦਾ, ਕੌਣ ਹਾਰਦਾ, ਇਹ ਸੰਗਤ ਢਕੋ ਢਕੀ ਤੱਕਦੀ ਹੈ ਵੀ ਅੱਜ ਕੌਣ ਝੰਡੀ ਲੈ ਕੇ ਜਾਵੇਗਾ।
ਕਹਿੰਦਾ ਅੰਬਰਾਂ ਦੇ ਨਾਲ ਅਸੀਂ ਖਹਿਣਾ ਜਾਣਦੇ ਔਰ ਰੱਬ ਦੀ ਰਜ਼ਾ ਦੇ ਵਿੱਚ ਆ ਰਹਿਣਾ ਜਾਣਦੇ। ਮਿਹਨਤਾਂ ਦਾ ਰਹਿੰਦਾ ਸਾਨੂੰ ਨਸ਼ਾ ਚੜ੍ਹਿਆ, ਆ ਰੱਖ ਦਈਏ ਤੁੰਨ ਕੇ ਜਿਹੜਾ ਵੀ ਅੜਿਆ, ਕਿ ਕਰ ਦਈਏ ਪਾਸੇ
ਜਿਹੜਾ ਵੀ ਅੜਿਆ। ਵਾਕਈ ਸਿਰੇ ਦਾ ਮੁਕਾਬਲਾ।
ਜੋਂਟੀ ਪਹਿਲਵਾਨ, ਜੋਂਟੀ ਗੁੱਜਰ ਅਖਾੜਾ ਧੁਲੇਤਾ ਤੇ ਨਾਲ
ਹੋਦੀ ਹੈ ਇਰਾਨ ਵਾਲਾ।
ਉਧਰ ਰੋਸ਼ਨ ਪਲੇਸਰ ਵੱਲੋਂ ਵੀ ਰੁਪਈਆ 500, ਕਹਿੰਦੇ ਜਿਹੜਾ ਮਰਜ਼ੀ ਜਿੱਤ ਜੇ। ਹਾਂ, 2500 ਕੱਲ੍ਹ ਨੂੰ ਜੋਂਟੀ ਦੇ ਲਈ 3000 ਹੋ ਗਿਆ, ਹੋਦੀ ਦੇ ਲਈ 2500।
ਕਿਆ ਬਾਤ ਹੈ।
ਪੁਆਇੰਟ ਤੇ ਜਿੱਤੇਗਾ। ਹਾਰ ਜਿੱਤ ਕਰਨੀ ਪੈਣੀ ਹੈ ਕਿ ताकत भी है, फख्र भी है अपनी मेहनत पर, मगर मैदान जंग में कुछ मुकद्दर की भी बात होती है।
ਵਾਕਈ।
ਸਾਹਿਬਦੀਪ ਰੋਣੀ ਵਾਲਾ ਆਪਣਾ ਮਾਨ ਸਨਮਾਨ ਲੈ ਕੇ ਬਈ, ਪੈਸੇ ਲੈ ਲੈ ਸਾਹਿਬਦੀਪ।
ਸਾਹਿਬਦੀਪ ਆਪਣੇ ਪੈਸੇ ਲੈ ਲਓ ਵੀ ਆ ਕੇ।
ਸਾਹਿਬਦੀਪ ਰੋਣੀ, ਓਏ ਹੋਏ ਹੋਏ, ਬੱਲੇ, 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 ਬੱਲੇ। ਕਹਿੰਦਾ जीत उनकी होती है जिनके बाजुओं में ਜੜੀ ਰੋਟੀ ਇੰਜ ਪਿੰਡੇ ਨੂੰ ਸਾੜਦੀਆਂ, ਪੋਹ ਮਾਘ ਵਿੱਚ ਛੱਡਿਆ ਯਾਰੋ ਨਿੱਘ ਰਜਾਈਆਂ ਦਾ, ਸੁੱਖੀ ਕਕਰਾਲੇ ਵੇਖ ਲੈ।
ਮੁੱਲ ਮਿਹਨਤਾਂ ਲਾਈਆਂ ਦਾ।
ਲਾਈਆਂ ਮਿਹਨਤਾਂ, ਖਾਧੀਆਂ ਖੁਰਾਕਾਂ ਦੇ ਮੁੱਲ ਮੈਦਾਨ ਦੇ ਵਿੱਚ ਤੁਹਾਡੇ ਸਾਹਮਣੇ ਮੋੜੇ ਜਾ ਰਹੇ ਆ। ਕਹਿੰਦਾ ਮਿਹਨਤਾਂ ਕੀਤੀਆਂ ਮਿੰਨਤਾਂ ਨਹੀਂ, ਤਾਈਓ ਕਿਸੇ ਗੱਲ ਦੀ ਚਿੰਤਾ ਨਹੀਂ।
ਕਿ ਰਾਤ ਹੀ ਲੰਘੀ
ਵੱਡੀ ਆ, ਬਾਕੀ ਗੱਲ ਰੱਬ ਤੇ ਛੱਡੀ ਐ, ਬਾਕੀ ਗੱਲ ਰੱਬ ਤੇ ਛੱਡੀ ਐ।
ਉਹ ਬਾਕੀ ਗੱਲ ਰੱਬ ਤੇ ਛੱਡੀ ਐ ਬਾਕੀ।
ਕਹਿੰਦਾ ਸੁੱਖੀ ਲੱਤਾਂ ਜਿੰਨਾ ਚਿਰ ਬਾਂਹ ਕਿਤੇ ਪੈਂਦਾ ਨਹੀਂ, ਆ ਗੁਣਾਂ ਬਾਝੋਂ ਚੇਲਾ ਯਾਰੋ ਗੁਰੂ ਕਦੇ ਕਹਿੰਦਾ ਨਹੀਂ। ਕਿ ਚਾਰੇ ਪਾਸੇ ਚਮਕੇ ਜੇ ਬਣ ਕੇ ਕੁੰਦਨ, ਮਿਹਨਤ ਦੀ ਭੱਠੀ 'ਚ ਸ਼ਰੀਰ ਪੈਂਦਾ ਝੁਕਣਾ। ਗਿੱਦੜਾਂ ਤੋਂ ਹੁੰਦਾ ਨਹੀਂ ਸ਼ਿਕਾਰ ਕਦੇ ਸ਼ੇਰ ਦਾ, ਸੌਖਾ ਨਹੀਂ ਹੁੰਦਾ ਰਾਹ ਸਮੁੰਦਰਾਂ ਦਾ ਰੋਕਣਾ।
ਸੌਖਾ ਨਹੀਂ ਹੁੰਦਾ ਰਾਹ ਸਮੁੰਦਰਾਂ ਦਾ ਰੋਕਣਾ। ਵਾਕਈ ਗੱਲਾਂ ਸੱਚੀਆਂ ਨੇ। ਇਧਰਲੇ ਪਾਸੇ ਸਿਰੇ ਦਾ ਮੁਕਾਬਲਾ ਚੱਲਦਾ।
ਆਦਰ ਰੋਸ਼ਨ ਪਲੇਸਰ ਸਾਡਾ ਭਰਾ ਇਹਨਾਂ ਬੋਲਾਂ ਦੇ ਲਈ ਵੀ ਵੱਡਾ ਮਾਣ ਸਤਿਕਾਰ ਬੋਲਦਾ ਕਰਦਾ ਹੈ, ਜਿਨ੍ਹਾਂ ਦੇ ਪਰਿਵਾਰ ਵੱਲੋਂ ਅੱਜ ਦੀ ਵੱਡੀ ਮਾਲੀ ਦੀ ਕੁਸ਼ਤੀ ਜਿਹੜੀ ਸਪਾਂਸਰ ਹੈ।
ਬਹੁਤ ਬਹੁਤ ਧੰਨਵਾਦ ਹੈ ਰੋਸ਼ਨ ਜੀ ਸਾਡੇ ਪਨੇਸਰ।
ਸੋਨੂ ਗੋਰਸੀ ਸਾਡਾ ਭਰਾ, ਨਾਲ ਹੀ ਰਿੰਕੂ ਗੋਰਸੀ ਸੁਪੁੱਤਰ ਨੇ, ਕ੍ਰਿਸ਼ਨ ਗੋਰਸੀ ਜੀ, ਜਿਨ੍ਹਾਂ ਵੱਲੋਂ ਸਿੰਘਾਂ ਦੇਵੀ ਮੰਦਰ ਦੇ ਜਿਹੜਾ ਦੰਗਲ ਹੋਏਗਾ, ਉਹਦੇ ਵਿੱਚ ਵੱਡੀ ਮਾਲੀ ਦੀ ਝੰਡੀ ਦਿੱਤੀ ਜਾਣੀ ਹੈ ਇਸ ਪਰਿਵਾਰ ਵੱਲੋਂ। ਇਹਨਾਂ ਬੋਲਾਂ ਦੇ ਲਈ ਵੀ 500 ਰੁਪਏ ਦੇ ਵੱਡੇ ਮਾਨ ਸਨਮਾਨ ਸੋਨੂ ਗੋਰਸੀ ਮੇਰਾ ਭਰਾ ਪੁੱਜਦੇ ਕਰਦਾ, ਬਹੁਤ ਬਹੁਤ ਧੰਨਵਾਦ ਹੈ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਮੱਲੋ, ਕਰੋ ਕੁਸ਼ਤੀ ਦਾ ਫੈਸਲਾ।
ਸ਼ਾਬਾਸ਼, ਸ਼ਾਬਾਸ਼। ਕਹਿੰਦਾ ਰਸ ਅੰਮੀ ਦੀ ਚੂਰੀ ਦਾ ਬਾਪੂ ਕੁੱਟ ਬਦਾਮ ਖਵਾਉਂਦਾ, ਭੈਣ ਦੁੱਧ ਪਿਲਾਉਂਦੀ ਹੈ, ਮਾਲਸ਼ ਛੋਟੇ ਤੋਂ ਕਰਵਾਉਂਦਾ। ਪੰਮਿਆਂ ਤੱਕ ਵਿੱਚ ਮੈਦਾਨਾਂ ਦੇ ਮੁੰਡਾ ਵੱਖਰੇ ਜੋਹਰ ਵਿਖਾਉਂਦਾ, ਕਿ ਮੁੰਡਾ ਵੱਖਰੇ ਜੋਹਰ ਵਿਖਾਉਂਦਾ।
ਕਿ ਬੰਦਾ ਵੱਖਰੇ ਜੋਹਰ ਵਿਖਾਉਂਦਾ। ਵਾਕਈ ਗੱਲ ਸੱਚੀ ਹੈ।
ਬੱਲੇ, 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 ਬੱਲੇ।
ਹਲੇ ਨਹੀਂ, ਇਹ ਹਲੇ ਤਾਂ ਉਹ ਵੇਖੋ ਵੀ ਪਹਿਲਵਾਨ ਐਨ ਕੇ ਦੇ ਮੈਦਾਨ ਦੇ ਵਿੱਚ ਨਹੀਂ, ਕੁਝ ਵੀ ਹੋ ਸਕਦਾ ਹੈ।
ਬਈ ਹੈਲੋ ਬਈ ਦਰਸ਼ਕੋ, ਮੱਲਾਂ ਨੇ ਐਡਾ ਹੱਲਾ ਮਾਰਿਆ ਯਾਰ, 20-22 ਮਿੰਟ ਬਾਅਦ ਹੀ ਤੁਸੀਂ ਤਾੜੀਆਂ ਨਹੀਂ ਲਾਈਆਂ, ਲਾਓ ਤਾੜੀਆਂ ਜ਼ੋਰਦਾਰ।
ਬਾਈ ਦਰਸ਼ਕੋ, ਜੇਕਰ ਕੁਸ਼ਤੀ ਦਾ ਸਵਾਦ ਆਉਂਦਾ, ਇੱਕ ਵਾਰੀ ਮਿਲਾ ਕੇ ਤਾੜੀ ਮਾਰੋ ਸਾਰੇ ਵੀਰ। ਵਾਕਈ ਸਿਰੇ ਦਾ ਮੱਲ ਯੁੱਧ ਹੋ ਗਿਆ ਕਿ ਉਸਤਾਦ ਅਖਾੜੇ ਨੂੰ ਜੋ ਪੂਜਣ ਰੱਬ ਵਾਂਗੂ, ਉਹੀ ਬਣਨ ਸਿਰੇ ਦੇ ਮੱਲ ਯਾਰੋ। ਬਾਕੀ ਮਿਹਨਤ ਰੰਗ ਲਿਆਉਂਦੀ ਚੱਪੜ ਚਿੜੀ ਵਾਲਿਆ। ਆਓ ਸੱਚ 16 ਆਨੇ ਗੱਲ ਸੱਚ ਯਾਰੋ। ਵਾਕਈ।
ਰੂਪ ਰੰਗ ਦੀਆਂ ਲੋਕੀ ਕਰਨ ਤਾਰੀਫਾਂ, ਹੁੰਦੀ ਖੇਡ ਕੁਸ਼ਤੀ ਦੀ ਗੱਲ, ਉੜਦੀ ਧੂੜ ਅਸਮਾਨੀ, ਆ ਪੱਟੇ ਵਾਲਿਆ ਜ਼ੋਰ ਲੱਗਦਾ,
ਲੱਗਦਾ ਚੜ੍ਹੀ ਜਵਾਨੀ।
ਵਾਕਈ ਚੜ੍ਹੀ ਜਵਾਨੀ ਦੀਆਂ ਬਾਤਾਂ ਹੀ ਵੱਖਰੀਆਂ। ਇੱਕ ਪਾਸੇ ਇਰਾਨ ਦੀ ਧਰਤੀ ਦਾ ਹੋਦੀ ਅਖਾੜਾ ਮੁੱਲਾਂਪੁਰ ਗਰੀਬ ਦਾਸ ਗੋਲੂ ਪਹਿਲਵਾਨ ਜੀ ਦਾ, ਪਰ ਨਾਲ ਕਹਿੰਦੇ ਜੋਂਟੀ ਗੁੱਜਰ ਹੈ, ਕਲਵੇ ਗੁੱਜਰ ਦਾ ਗਰਾਈਂ ਹੈ, ਜਮਾਲਪੁਰਾ ਪੈਂਦਾ, ਗ੍ਰੇਟਰ ਨੋਇਡਾ ਦੇ ਵਿੱਚ ਪੈਂਦਾ, ਗੁਰੂ ਹਨੂਮਾਨ ਅਖਾੜਾ ਦਿੱਲੀ, ਪੰਜਾਬ ਦੇ ਵਿੱਚ ਕਹਿ ਲਓ ਵੀ ਧੁਲੇਤੇ ਅਖਾੜੇ ਦੇ ਵਿੱਚ ਮਿਹਨਤ ਕਰਦਾ ਨੌਜਵਾਨ ਹੈ। ਵਾਕਈ ਸਿਰੇ ਦਾ ਮੁਕਾਬਲਾ, ਹਾਰ ਜਿੱਤ ਮੁਕੱਦਰਾਂ ਦੀ ਖੇਡ ਹੈ ਕਿ ਬੋਲ ਫਕੀਰਾ ਅੱਲਾ ਹੀ ਅੱਲਾ, ਬੋਲ ਫਕੀਰਾ ਅੱਲਾ ਹੀ ਅੱਲਾ। ਆ ਜਿੱਤਣ ਵਾਲੀ ਸਾਰੀ ਦੁਨੀਆ, ਹਾਰਨ ਵਾਲਾ ਕੱਲਾ। 1 ਮਿੰਟ ਦਾ ਸਮਾਂ ਹੋ ਗਿਆ ਜੀ ਪੂਰਾ, ਕਰੇਗਾ 1 ਮਿੰਟ?
ਹਾਂ।
ਪੂਰਾ ਕਰਾਓ ਫਿਰ ਟੌਸ ਭਾਈ।
ਸਮਾਂ ਬੀਤ ਹੋ ਗਿਆ, ਸਮਾਂ ਬੀਤ ਗਿਆ ਹੈ। ਹਾਂਜੀ।
ਟੌਸ ਕਰਾਣਾ ਹੈ ਜੀ, ਟੌਸ ਕਰਾ ਕੇ ਜਿਹੜਾ ਟੌਸ ਹਾਰੂਗਾ ਉਹਨੂੰ 2 ਮਿੰਟ ਦਾ ਸਮਾਂ ਦੇਵਾਂਗੇ ਪੁਆਇੰਟ ਬਣਾਉਣ ਦੇ ਲਈ। ਨਹੀਂ ਬਣਾਏਗਾ ਫਿਰ ਜਿਹੜਾ ਟੌਸ ਜੇਤੂ ਹੈ ਉਹਨੂੰ ਜੇਤੂ ਕਰਾਰ ਦੇਵਾਂਗੇ। ਝੰਡੀ ਦੇ ਕੇ ਭੇਜਣਾ ਹੈ, ਇਹ ਕਮੇਟੀ ਦਾ ਫੈਸਲਾ ਹੈ। ਪਲੀਜ਼ ਕਮ ਇਧਰ, ਪਲੀਜ਼ ਕਮ।
ਦਿਖਾ ਦਿਓ, ਪਹਿਲਾਂ ਦਿਖਾਓ, ਪਹਿਲਾਂ।
ਸ਼ੇਰ ਕਹਿ ਰਿਹਾ ਹੈ, ਠੀਕ ਹੈ ਨਾ?
ਹੈੱਡ।
ਠੀਕ ਹੈ, ਹੈੱਡ।
ਹੈੱਡ ਮੰਗਦਾ ਹੋਦੀ।
ਟੇਲ, ਟੇਲ ਇਹਦਾ।
ਹਾਂ, ਪਹਿਲਾਂ ਦੇਖ ਲਓ ਸ਼ੇਰ ਹੈ ਵੀ ਹੈ।
ਇਹ ਉਹ ਮੰਗ ਰਿਹਾ, ਇਹ ਉਹ ਮੰਗ ਰਿਹਾ ਬਸ।
ਸਤਿਆਮੇਵ ਜਯਤੇ, ਅਸ਼ੋਕ ਧਮ।
ਪਿੱਛੇ ਹੋ ਜਾਓ। ਦੇਖੋ ਭਾਈ, ਦੇਖ ਭਾਈ, ਕਿਆ ਹੈਂ?
ਹਾਂਜੀ।
ਟੇਲ ਆ ਗਈ ਹੈ ਵੀ, ਟੌਸ ਜਿੱਤਿਆ ਜੋਂਟੀ ਗੁੱਜਰ ਨੇ। 2 ਮਿੰਟ ਦੇ ਵਿੱਚ ਪੁਆਇੰਟ ਬਣਾਉਣਾ ਪੈਣਾ ਹੋਦੀ ਨੂੰ। 2 ਮਿੰਟ ਦੇ ਵਿੱਚ ਪੁਆਇੰਟ ਲੈਣਾ ਪੈਣਾ
ਦਾ। 2 ਮਿੰਟ ਦੇ ਵਿੱਚ ਜਿਹੜਾ
2 ਮਿੰਟ ਦੇ ਵਿੱਚ ਹੋਦੀ ਪਹਿਲਵਾਨ ਨੂੰ ਪੁਆਇੰਟ ਬਣਾਉਣਾ ਪੈਣਾ ਹੈ। ਅਗਰ ਚੱਲਦੀ ਕੁਸ਼ਤੀ ਦੇ ਵਿੱਚ ਜੋਂਟੀ ਗੁੱਜਰ ਇੱਕ ਹੋਰ ਪੁਆਇੰਟ ਲੈ ਲੈਂਦਾ, ਕੁਸ਼ਤੀ ਉੱਥੇ ਹੀ ਖਤਮ ਹੋ ਜਾਣੀ ਹੈ, ਨੋਟ ਕਰਿਓ ਜੀ।
ਵਾਹ ਜੀ ਵਾਹ, ਅਗਰ ਹੋਦੀ ਪੁਆਇੰਟ ਬਣਾਉਂਦਾ, ਦੀਪੂ ਨਾਡੇ ਵੱਲੋਂ 1000 ਰੁਪਇਆ। ਵਾਕਈ ਜੇ ਕਹਿ ਲਈਏ ਵੀ ਹੋਦੀ ਵੀ ਦੁਨੀਆ ਦਾ ਮੈਟ ਦਾ ਧੁਰੰਧਰ ਮੱਲ ਹੈ, ਪਰ ਜੋਂਟੀ ਵੀ ਕਹਿ ਲਓ ਸਾਡੇ ਏਸ਼ੀਆ ਦਾ ਵੱਡਾ ਮੱਲ ਹੈ ਪੁਆਇੰਟ ਦਾ। ਇੱਕ ਵਾਰ ਤਾੜੀ ਲਾ ਦਿਓ ਦੋਨਾਂ ਮੱਲਾਂ ਦੇ ਲਈ। ਮੁਕਾਬਲਾ ਸਿਰੇ ਦਾ, ਟੱਕਰ ਪੈ ਗਈ ਸ਼ੇਰਾਂ ਦੀ, ਉਹ ਤੱਕਦਾ ਕੁੱਲ ਜਮਾਨਾ ਖੜ ਕੇ, ਆ ਦੁਨੀਆ ਪੁੱਜਦੀ ਜਾਂਦੀ ਏ।
ਉਹ ਦੂਰੋਂ ਨੇੜੋਂ ਹੁੰਮ ਹੁਮਾ ਕੇ ਦੁਨੀਆ ਪੁੱਜਦੀ ਜਾਂਦੀ ਹੈ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਬੱਲੇ, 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 ਬੱਲੇ। ਓਏ ਹੋਏ ਹੋਏ, ਓਏ ਹੋਏ ਹੋਏ। ਆ ਨਹੀਂ ਰੀਸਾਂ। ਬੱਲੇ, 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 ਬੱਲੇ। ਲੰਗੋਟਾ ਨਹੀਂ ਫੜਨਾ, ਇਸ ਗੱਲ ਦਾ ਵੀ ਧਿਆਨ ਦਿਓ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਬੱਲੋ। ਮਾਰੋ ਹੱਲਾ। ਜੋਂਟੀ ਤੇ ਹੋਦੀ, ਜੋਂਟੀ ਤੇ ਹੋਦੀ। ਬਈ ਦਰਸ਼ਕੋ, ਕਿ ਸਵਾਦ ਆਉਂਦਾ, ਇੱਕ ਲਲਕਾਰਾ ਲਾ ਦਿਓ ਜ਼ੋਰਦਾਰ। ਆਏ ਹਾਏ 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 ਹਾਏ। ਵਾਕਈ ਸਿਰੇ ਦਾ ਮੱਲ ਚੱਲਦਾ ਹੋਇਆ। ਆਏ ਹਾਏ ਹਾਏ ਹਾਏ। ਵਾਕਈ ਜੋਂਟੀ ਜਿਹੜਾ ਬਚਾਅ ਕੀਤਾ ਹੈ, ਬੜਾ ਵਧੀਆ ਬਚਾਅ ਕੀਤਾ ਜੋਂਟੀ ਨੇ। ਕੁਸ਼ਤੀ ਪੜ੍ਹ ਦੇ, ਮਾਰੋ ਹੱਲਾ, ਮਾਰੋ ਹੱਲਾ, ਬੱਲੇ, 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 ਬੱਲੇ। ਕਹਿੰਦੇ ਅੰਬਰਾਂ ਤੀਕਰ ਧਮਕ ਗੁੰਜਦੀ, ਤੱਕ ਤੱਕ ਸੀਨਾ ਧੜਕੇ। ਆ ਨਾਲ ਵਸਦੇ ਹਿੱਕਾਂ ਗੁੰਦੀਆਂ, ਖੜਦੇ ਨੇ ਅੜ ਕੇ। ਸਾਹ ਰੋਕੇ ਲੋਕੀ ਵੇਖਦੇ, ਆਓ ਸੁੱਖੀਆਂ ਦਿਲਾਂ ਨੂੰ ਫੜ ਕੇ, ਕਿ ਜੋਰਾਂ ਵਾਲੇ ਜੋਰ ਪਰਖਦੇ, ਵਿੱਚ ਮੈਦਾਨੀ ਖੜ ਕੇ।
ਕਿ ਜੋਰਾਂ ਵਾਲੇ ਜੋਰ ਪਰਖਦੇ, ਵਿੱਚ ਮੈਦਾਨੀ
ਆਹ ਤਾਂ ਦੀਪੂ ਨਾਡੇ ਵਾਲਾ ਆਖਦਾ ਵੀ ਅਗਰ ਹੋਦੀ ਪੁਆਇੰਟ ਦਾ ਜਿੱਤਦਾ 2000। ਸੈਕਿੰਡਾਂ ਦੀ ਖੇਡ ਬਾਕੀ ਰਹਿ ਗਈ ਮੱਲਾ, ਸੈਕਿੰਡਾਂ ਦੀ ਖੇਡ ਬਾਕੀ।
ਹਾਂ, ਸਕਿੰਟਾਂ ਦੀ ਜਿਹੜੀ ਖੇਡ ਬਾਕੀ ਰਹਿ ਗਈ ਹੈ।
1000 ਰੁਪਏ ਰੋਸ਼ਨ ਭਲੇਸਰ ਵੱਲੋਂ, ਅਗਰ ਹੋਦੀ ਕੁਸ਼ਤੀ ਜਿੱਤਦਾ ਹੈ। 1000 ਰੁਪਏ ਸੋਨੂ ਗੋਰਸੀ ਵੱਲੋਂ, ਅਗਰ ਹੋਦੀ ਕੁਸ਼ਤੀ ਜਿੱਤਦਾ। ਬੱਲੇ, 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 ਬੱਲੇ। ਆ ਵੀ ਪੁਆਇੰਟ ਨਹੀਂ ਸੌਖਾ ਦਿੰਦਾ। ਮੈਂ ਪਹਿਲੇ ਪੱਕਾ ਮਾਲਾ ਮਾਰਦਾ। ਜੋਂਟੀ, ਇੱਕ ਵਾਰ ਤਾੜੀਆਂ ਲਾਓ ਜੋਂਟੀ ਦੇ ਲਈ ਵੀ ਜ਼ੋਰਦਾਰ। ਜੋਂਟੀ ਗੁੱਜਰ, ਗੁੱਜਰਾਂ ਦਾ ਮੁੰਡਾ ਹੈ।
ਵਾਕਈ, ਵਾਕਈ ਸਿਰਾ ਜਿਹੜਾ ਕੁਸ਼ਤੀ ਦੰਗਲ ਹੋ ਗਿਆ ਅੱਜ। ਭਾਈ ਜੇਕਰ ਕੁਸ਼ਤੀ ਦਾ ਜਿਹੜਾ
ਸੋਨੂ ਚੋਬਰ ਜੈਂਤੀ ਮਾਜਰੀ ਵੱਲੋਂ 500 ਰੁਪਏ ਪੁੱਜ ਗਿਆ ਵੀ ਕਹਿੰਦੇ ਜਿਹੜਾ ਮਰਜ਼ੀ ਜਿੱਤ ਕੇ ਦੇ ਦਿਓ।
ਕਿਆ ਬਾਤ ਹੈ! ਵਾਕਈ ਦੋਨੋਂ ਪਹਿਲਵਾਨਾਂ ਦੇ ਭਾਵੇਂ ਜਿਹੜਾ ਮਰਜ਼ੀ ਜਿੱਤੇ, ਉਹਦੇ ਲਈ 500 ਪੁੱਜ ਗਿਆ।
ਤੇ ਲੋ ਜੀ, ਸਮਾਂ ਟਿਕ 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 ਕਰਕੇ ਖਿਸਕਦਾ ਹੋਇਆ। ਬੱਲੇ ਬੱਲੇ ਬੱਲੇ, ਜੋਂਟੀ ਜਿੱਤ ਦੇ ਕਰੀਬ ਹੈ। ਮਾਰ ਹੱਲਾ। ਤੇ ਲੋ ਜੀ, ਜੋਂਟੀ ਗੁੱਜਰ ਗੁਰੂ ਹਨੂਮਾਨ ਖੜਾ ਦਿੱਲੀ ਅਖਾੜਾ ਧੁਲੇਟਾ ਜਿਹੜਾ ਪੁਆਇੰਟ ਦੇ ਆਧਾਰ ਤੇ, ਟੌਸ ਦੇ ਆਧਾਰ ਤੇ ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ। 500 ਰੁਪਏ ਕੋਰੇ ਬਿੱਲੂ ਜੀ ਵੀ ਪੁੱਜ ਗਿਆ ਜੋਂਟੀ ਦੇ ਲਈ।
ਸਾਰੀ
ਹੁਸ਼ਿਆਰ ਫੌਜੀ ਜੀ ਵੱਲੋਂ ਵੀ 500 ਰੁਪਏ ਜੋਂਟੀ ਦੇ ਲਈ ਮੇਰੇ ਕੋਲ ਪੁੱਜ ਗਿਆ, 1500 ਪੁੱਜ ਗਿਆ।
ਸਾਰੀ ਨਾਡੇ ਦੀ ਦੰਗਲ ਕਮੇਟੀ ਨੂੰ ਵੱਡੀ ਮੁਬਾਰਕਬਾਦ ਹੈ। ਜੈਕਾਰਾ ਨਗਰ ਖੇੜੇ ਮਹਾਰਾਜ ਦਾ, ਬੋਲ ਸੱਚੇ ਦਰਬਾਰ ਕੀ।
ਨਾਢੇ ਦੀ ਕੁਸ਼ਤੀ ਦੇ ਵਿੱਚ ਜੋਂਟੀ ਗੁੱਜਰ ਜੇਤੂ ਰਿਹਾ ਤੇ ਹੋਦੀ ਪੁਆਇੰਟਾਂ ਦੇ ਆਧਾਰ ਤੇ ਇਸ ਕੁਸ਼ਤੀ ਦੇ ਵਿੱਚ ਹਾਰ ਗਿਆ। ਸੋ ਜੋਂਟੀ ਗੁੱਜਰ ਨੂੰ ਜੇਤੂ ਐਲਾਨਿਆ ਗਿਆ।
ਦੰਗਲ ਪਿੰਡ ਨਾਢੇ ਦੇ ਵਿੱਚ ਕਰਵਾਇਆ ਗਿਆ, ਜਾਣਕਾਰੀ ਦਿਓਗੇ ਇਸ ਬਾਰੇ ਜੀ?
ਹਾਂਜੀ ਵੀਰ, ਬੜੇ ਪੁਰਾਣੇ ਟਾਈਮ ਤੋਂ ਸਾਡਾ ਦੰਗਲ ਚੱਲਦਾ ਆ ਰਿਹਾ ਇੱਥੇ ਤੇ ਅੱਜ ਆਪਾਂ ਕੁਸ਼ਤੀ ਆਪਣੀ ਡੈਡੀ ਦੀ ਯਾਦ ਚ ਕਰਾਈ ਹੈ। ਉਹ ਕੁਸ਼ਤੀ ਦੇ ਬੜੇ ਸ਼ੌਕੀਨ ਸੀਗੇ ਤੇ ਕਮੈਂਟਰੀ ਉਹ ਵਧੀਆ ਕਰਦੇ ਸੀਗੇ, ਭਲਵਾਨੀ ਵੀ ਕਰਦੇ ਰਹੇ। ਫਿਰ ਉਹ ਉਹਨਾਂ ਦੀ ਡੈਡੀ ਦਾ ਨਾਮ ਸਵਰਗੀ ਸ੍ਰੀ ਸੁੰਦਰ ਲਾਲ ਸਿੰਘ ਨਾਢੇ ਤੋਂ ਜੀ।
ਸੋ ਕਿੰਨੇ ਕੁ ਪਹਿਲਵਾਨਾਂ ਵੱਲੋਂ ਜਿਹੜਾ ਅੱਜ ਭਾਗ ਲਿਆ ਗਿਆ ਇਸ ਕੁਸ਼ਤੀ ਦੰਗਲ ਵਿੱਚ?
ਘੱਟੋ ਘੱਟ ਵੀਰ 100 ਤੋਂ ਪਲੱਸ ਪਹਿਲਵਾਨ ਸੀਗੇ, ਦਿੱਲੀ ਤੋਂ, ਆਸੇ ਪਾਸੇ ਸਟੇਟਾਂ ਤੋਂ ਸਾਡੇ ਪਿੰਡ ਆਏ ਨੇ।
ਜੋੜੀ ਜਿਹੜੇ ਕਹੀ ਆਪਾਂ ਝੰਡੀ ਦੀ ਕੁਸ਼ਤੀ ਹੈ, ਕੌਣ ਸੀ ਉਹ ਜੋੜੀ ਪਹਿਲਵਾਨ, ਕਿਵੇਂ ਦੀ ਕੁਸ਼ਤੀ ਰਹੀ?
ਇੱਕ ਇਰਾਨ ਦਾ ਪਹਿਲਵਾਨ ਸੀਗਾ ਜੀ ਹੋਦੀ ਤੇ ਇੱਕ ਜੌਂਟੀ ਗੁੱਜਰ ਸੀਗਾ ਜੋ ਦਿੱਲੀ ਤੋਂ ਹੈ। ਕੁਸ਼ਤੀ ਬਹੁਤ ਵਧੀਆ ਹੋਈ ਹੈ, ਤੁਸੀਂ ਵੀ ਸਾਰੇ ਦਰਸ਼ਕਾਂ ਨੇ ਵੀ ਦੇਖੀ ਹੈ, ਕੁਸ਼ਤੀ ਬਹੁਤ ਵਧੀਆ ਚੱਲੀ ਹੈ।
ਕੌਣ ਜੇਤੂ ਰਿਹਾ ਜੀ, ਕਿੰਨੇ ਦੀ ਕੁਸ਼ਤੀ ਰਹੀ ਜੀ?
ਇਹ 1.5 ਲੱਖ ਦੀ ਕੁਸ਼ਤੀ ਸੀਗੀ, ਇਹਦੇ ਜੌਂਟੀ ਗੁੱਜਰ ਜਿੱਤ ਪ੍ਰਾਪਤ ਕੀਤੀ ਹੈ।
ਕਿਵੇਂ ਰਹੀ ਹੈ? ਪਹਿਲੇ ਦੌਰ ਦੇ ਵਿੱਚ ਹੋ ਗਈ ਜਾਂ ਪੁਆਇੰਟਾਂ ਦੇ ਵਿੱਚ ਹੋਈ ਹੈ?
ਪੁਆਇੰਟਾਂ ਤੇ ਜਾ ਕੇ ਕੁਸ਼ਤੀ ਫਾਈਨਲ ਹੋਈ ਹੈ ਤੇ ਪਹਿਲੇ ਦੌਰ 'ਚ 20 ਮਿੰਟ ਦਾ ਸਮਾਂ ਸੀਗਾ, ਉਹ 'ਚ ਕੁਸ਼ਤੀ ਚੱਲਦੀ ਰਹੀ ਤੇ 5 ਮਿੰਟ ਦੇ ਸਮੇਂ 'ਚ ਵੀ ਕੁਸ਼ਤੀ ਨਹੀਂ ਹਾਰ ਪਾਈ ਤੇ ਪੁਆਇੰਟ ਤੇ ਆ ਕੇ ਫਿਰ ਲਾਸਟ 2 ਮਿੰਟ ਦਿੱਤੇ ਗਏ ਆ, ਉਹਦੇ ਕੁਸ਼ਤੀ ਫਾਈਨਲ ਹੋਈ ਹੈ।
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਤੁਹਾਡੇ ਪਰਿਵਾਰ ਵੱਲੋਂ ਇਹ ਕੁਸ਼ਤੀ ਕਰਵਾਈ ਗਈ ਹੈ, ਪਹਿਲਾਂ ਵੀ ਤੁਹਾਡੇ ਪਿਤਾ ਜੀ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ?
ਉਹ ਕੁਸ਼ਤੀ ਦੇ ਕਾਫੀ ਸ਼ੌਕੀਨ ਸੀਗੇ, ਸ਼ੁਰੂ ਤੋਂ ਕੁਸ਼ਤੀਆਂ ਦਾ ਇੰਟਰਸਟ ਰੱਖਦੇ ਸੀ, ਆਉਂਦੇ ਜਾਂਦੇ ਰਹਿੰਦੇ ਸੀ ਕੁਸ਼ਤੀਆਂ ਦੇ ਵਿੱਚ ਹੀ। ਤੇ ਉਹਨਾਂ ਦੀ ਯਾਦ 'ਚ ਤਾਂ ਹੀ ਮੈਂ ਕੁਸ਼ਤੀ ਦੰਗਲ ਵਾਸਤੇ ਵੱਡੀ ਝੰਡੀ ਦੀ ਕੁਸ਼ਤੀ ਕਰਾਈ।
ਆਮ ਤੌਰ ਤੇ ਦੇਖਿਆ ਗਿਆ ਹੈ ਜੀ, ਵੱਡੇ ਪਹਿਲਵਾਨ ਹੀ ਜਿਹੜੇ ਘੁਲਦੇ ਆ, ਬੱਚੇ ਤੱਕ ਹੀ ਜਿਹੜੇ ਕੁਸ਼ਤੀ ਦੰਗਲ ਦੇ ਵਿੱਚ ਘੁਲਦੇ ਆ।
ਬੱਚਿਆਂ ਨੂੰ ਵੀ ਸ਼ੌਕੀਨ ਇੱਥੇ ਦੇ ਥੋੜੇ ਲੋਕੀ ਸਾਡੇ ਸਾਰੇ ਸ਼ੌਂਕੀ ਨੇ ਜੀ, ਬੱਚਿਆਂ ਨੂੰ ਵੀ ਉਤਸ਼ਾਹ ਕਰਦੇ ਆ। ਚਲੋ ਸਰਕਾਰ ਵੱਲੋਂ ਵੀ ਉਤਸ਼ਾਹ ਚੱਲ ਰਿਹਾ ਜੀ ਕਿ ਕੁਸ਼ਤੀ ਦੰਗਲ ਹੋਣ, ਖੇਡਾਂ ਹੋਣ, ਪੰਜਾਬ ਦਾ ਨਾਮ ਰੋਸ਼ਨ ਹੋਵੇ ਜੀ ਤੇ ਸਾਡਾ ਪਿੰਡ ਵੀ ਵੱਧ ਚੜ੍ਹ ਕੇ ਹਿੱਸਾ ਲੈਂਦਾ।
ਬੱਚੇ ਜੁੜ ਰਹੇ ਆ ਜੀ ਖੇਡਾਂ ਦੇ ਨਾਲ?
ਬੱਚੇ ਬਹੁਤ ਜੁੜ ਰਹੇ ਆ ਖੇਡਾਂ ਦੇ ਨਾਲ, ਬੱਚੇ ਬਹੁਤ ਜੁੜਦੇ, ਬਹੁਤ ਸ਼ੌਂਕ ਹੈ ਜੀ। ਸਾਡੇ ਪਿੰਡ ਅਖਾੜਾ ਵੀ ਹੈਗਾ ਜੀ ਇੱਥੇ, ਜੋ ਜੱਸਾ ਪਹਿਲਵਾਨ ਜੀ ਉਹਨੂੰ ਆਪਰੇਟ ਕਰਦੇ ਨੇ ਜੀ, ਬਹੁਤ ਬੱਚੇ ਸਾਲ ਨਾਲ ਜੁੜਦੇ।
ਪਿੰਡ ਦਾ ਇੱਕ ਭਾਣਜਾ ਵੀ ਸ਼ਾਇਦ ਘੁਲਿਆ ਜੀ, ਸੌਰਵ ਨਾਮ ਹੈ ਮੇਰੇ ਖਿਆਲ ਨਾਲ।
ਸੌਰਵ ਤਾਂ ਇੱਥੋਂ ਦਾ ਹੀ ਹੈ ਜੀ, ਇੱਕ ਮੁੰਡਾ ਭਾਣਜਾ ਕਹਿ ਵਾਲੇ ਤੋਂ ਹੈ ਜੀ ਉਹ। ਹਾਂਜੀ, ਉਹ ਵੀ ਇੱਥੇ ਕੁਸ਼ਤੀ ਕਰਕੇ ਗਿਆ ਜੀ।
ਕੀ ਕਹੋਗੇ ਬਾਕੀ ਬੱਚਿਆਂ ਨੂੰ ਜੀ?
ਬੱਚੇ ਅਸੀਂ ਤਾਂ ਜੀ ਇਸੇ ਕਰਕੇ ਕੁਸ਼ਤੀ ਦੰਗਲ ਕਰਾਉਂਦੇ ਕਿ ਵੱਧ ਤੋਂ ਵੱਧ ਨੌਜਵਾਨ ਨਸ਼ਿਆਂ ਵੱਲ ਨਾ ਜਾਣ ਤੇ ਵੱਧ ਤੋਂ ਵੱਧ ਕੁਸ਼ਤੀ ਵੱਲ ਜੁੜਨ। Thank you.
ਦੰਗਲ ਕਰਵਾਇਆ ਗਿਆ ਪਿੰਡ ਨਾਢੇ ਦੇ ਵਿੱਚ, ਬੜਾ ਹੀ ਸ਼ਾਨਦਾਰ ਰਿਹਾ, ਜਾਣਕਾਰੀ ਦਿਓਗੇ ਇਸ ਬਾਰੇ?
ਬਾਈ ਜੀ, ਆਪਾਂ ਜਿੰਨੀ ਉਰੇ ਸੰਗਤ ਆਈ ਹੈ, ਪਹਿਲਵਾਨ ਆਏ ਬਾਹਰ ਤੋਂ, ਦੂਰ ਤੋਂ, ਨੇੜੇ ਤੋਂ, ਜਿੰਨੇ ਤੁਸੀਂ ਪੱਤਰਕਾਰ ਵੀਰ ਵੀ ਆਏ, ਸਾਰੇ ਮਿਨਿਸਟਰ ਸਾਹਿਬਾਨ, ਆਪਾਂ ਸਾਰਿਆਂ ਦਾ ਵੀ ਧੰਨਵਾਦ ਕਰਦੇ ਹਾਂ। ਵਧੀਆ ਸਾਡਾ ਦੰਗਲ ਹੋਇਆ, ਇਦਾਂ ਹੀ ਹਰ ਸਾਲ ਦੰਗਲ ਵੱਧ ਕੇ ਆਏ।
ਝੰਡੀ ਦੀ ਕੁਸ਼ਤੀ ਕਿਹਨੇ ਜਿੱਤੀ ਹੈ?
ਝੰਡੀ ਕੁਸ਼ਤੀ ਜੌਂਟੀ ਗੁੱਜਰ ਨੇ ਜੀ, ਪੁਆਇੰਟ ਦੇ ਆਧਾਰ ਤੇ ਜੀ। ਹਾਂਜੀ, ਇਹ ਗੁਰੂ ਮਾਨੀ ਦਿੱਲੀ ਤੋਂ ਜੀ। ਹਾਂਜੀ।
ਇਹ ਹੋਦੀ ਹੈ ਜੀ, ਇਰਾਨ ਤੋਂ ਮੁੱਲਾਂਪੁਰ ਅਖਾੜੇ ਚ ਰਹਿੰਦੇ। ਇਹ 1,70,000 ਦੇ।
ਕਿੰਨੇ ਕੁ ਜੋੜ ਜਿਹੜੇ
1,40,000 ਦਾ, 1,40,000 ਦੀ ਝੰਡੀ ਸੀਗੀ ਜੀ।
ਕਿੰਨੇ ਪਹਿਲਵਾਨਾਂ ਦੇ ਜੋੜ ਹੋਏ?
ਪਤਾ ਨਹੀਂ ਜੀ ਹੁਣ।
ਲਗਭਗ 100 ਤੋਂ ਪਲੱਸ ਹੀ ਹੋਣੇ ਜੀ।
100 ਪਲੱਸ ਹੋ ਗਏ ਜੀ।
ਝੰਡੀ ਦੀਆਂ ਕੁਸ਼ਤੀਆਂ ਕਿੰਨੀਆਂ ਕਰਵਾਈਆਂ ਗਈਆਂ ਨੇ?
ਆਪਾਂ ਨੇ ਦੋ ਕਰਾਈਆਂ ਜੀ।
ਦੋ ਝੰਡੀਆਂ ਬੜੀਆਂ ਛੋਟੀਆਂ ਕਰਾਈਆਂ, ਬਾਕੀ ਉਹਨਾਂ ਦੇ ਬਰਾਬਰ ਦੇ ਹੀ ਭਲਵਾਨ ਸੀਗੇ ਸਾਰੇ, ਉਹਨਾਂ ਨੂੰ ਉਹਨਾਂ ਜੋੜ ਦੇ ਹਿਸਾਬ ਨਾਲ ਜੋੜਦੇ ਆ ਜੀ।
ਕਿਹਨਾਂ ਦੀ ਯਾਦ ਦੇ ਵਿੱਚ ਜਿਹੜਾ ਅੱਜ ਦਾ ਇਹ ਕੁਸ਼ਤੀ ਦੰਗਲ ਦੇ ਵਿੱਚ?
ਇਹ ਗੁੱਗਾ ਮੈੜੀ ਦਾ ਆਪਣਾ ਮੇਲਾ ਜੀ, ਹਰ ਸਾਲ ਇਹਦੇ ਵਿੱਚ ਕਰਾਉਂਦੇ ਆ। ਅੱਜ ਸਾਡੀ ਜਿਹੜੀ ਵੱਡੀ ਝੰਡੀ ਸੀਗੀ, ਸਾਡੇ ਬਜ਼ੁਰਗ ਸੀਗੇ ਜੀ, ਰੋਸ਼ਨ ਲਾਲ ਦੇ ਫਾਦਰ ਸਾਹਿਬ ਸੁੰਦਰ ਲਾਲ ਡਾਕਟਰ ਜੀ, ਅੱਜ ਉਹਨਾਂ ਦੀ ਯਾਦ 'ਚ ਇਹਨਾਂ ਨੇ ਬੜੀ ਝੰਡੀ ਇਹਨਾਂ ਨੇ ਦਿੱਤੀ ਹੈ ਜੀ।
ਉਹ ਵੀ ਪਹਿਲਵਾਨ ਰਹੇ ਆ ਜੀ।
ਉਹ ਵੀ ਪਹਿਲਵਾਨ ਜੀ ਰਹੇ।
ਕਮੇਟੀ ਹੈ ਜਾਂ ਵੈਸੇ ਕੋਈ?
ਇਹ ਗੁੱਗਾ ਮੈੜੀ ਕਮੇਟੀ ਹੈ ਜੀ ਆਪਣੀ। ਕਮੇਟੀ ਹੈ, ਗੁੱਗਾ ਮੈੜੀ ਕਮੇਟੀ ਹੈ ਜੀ ਆਪਣੀ।
ਪਿੰਡ ਦੇ
ਪਿੰਡ ਸਾਰਾ ਸਹਿਯੋਗ ਨਾਲ ਹੀ ਹੈ ਜੀ।
ਕਿੰਨਵਾਂ ਦੰਗਲ ਹੈਗਾ?
ਪਤਾ ਨਹੀਂ ਸਾਡੇ ਤਾਂ ਕਿਤੇ
ਬੜੇ ਟਾਈਮ ਤੋਂ ਚੱਲਦਾ
ਪੁਰਾਣਾ, ਪਿੱਛੇ ਤੋਂ ਹੁੰਦਾ ਆ ਰਿਹਾ ਜੀ ਦੰਗਲ ਦਾ ਜੀ, ਪਿਛਲਾ ਚੱਲਦਾ ਆ ਰਿਹਾ ਜੀ।
ਬਜ਼ੁਰਗਾਂ ਤੋਂ ਵੀ ਕਿਤੇ ਪਹਿਲਾਂ ਤੋਂ ਹੀ ਚੱਲਿਆ।
ਬੱਚਿਆਂ ਦੇ ਵੀ ਹੋਏ ਆ ਜੀ ਕੁਸ਼ਤੀ ਮੁਕਾਬਲੇ?
ਛੋਟੇ ਬੱਚਿਆਂ ਦੇ ਵੀ ਕੁਸ਼ਤੀ ਮੁਕਾਬਲੇ ਹੋਏ ਜੀ।
ਕ੍ਰਿਸ਼ਨ ਰੋੜੀ ਜੀ ਆਏ ਸੀ, ਉਹਨਾਂ ਵੱਲੋਂ ਤੇ ਮੈਡਮ ਅਨਮੋਲ ਗਗਨ ਮਾਨ ਵੱਲੋਂ ਤੇ ਹੋਰ ਜਿਹੜੇ ਇੱਥੇ ਆਗੂ ਪਹੁੰਚੇ ਨੇ ਵੱਖ-ਵੱਖ ਪਾਰਟੀਆਂ, ਉਹਨਾਂ ਵੱਲੋਂ ਕੀ ਐਲਾਨ ਕੀਤਾ ਗਿਆ ਤੁਹਾਡੀ ਖਾਸ ਕਰ ਗੁੱਗਾ ਮੈੜੀ ਤੇ ਛਿੰਝ ਕਮੇਟੀ ਦੇ ਬਾਰੇ?
ਬਈ ਇਹ ਜੀ ਅਸੀਂ ਸਾਰੇ ਬਿਜ਼ੀ ਸੀਗੇ ਕਮੇਟੀ 'ਚ ਦੇਣ ਲੈਣ ਦੇ ਭਲਵਾਨਾਂ ਦੇ ਨਾਲ, ਬਾਕੀ ਇਹ ਬਹੁਤ ਸਹਿਯੋਗ ਦੇ ਕੇ ਗਏ ਜੀ।
ਸਹਿਯੋਗ ਤਾਂ ਦੇ ਕੇ ਗਏ ਆ।
ਉਹ ਆਪਾਂ ਜੋ ਵੀ ਤੁਹਾਡੇ
ਲੱਖ ਰੁਪਇਆ ਉਹ ਲਾਸ ਕਰ ਗਿਆ ਜੀ।
ਬੱਚਿਆਂ ਨੂੰ ਕੀ ਕਹੋਗੇ ਜਿਹੜੇ ਬੱਚੇ ਨਸ਼ਿਆਂ ਵੱਲ, ਕਿਤੇ ਨਾ ਕਿਤੇ ਮਾੜੀ ਸੰਗਤ ਵੱਲ ਜਾ ਰਹੇ ਆ? ਤੁਹਾਡੇ ਵੱਲੋਂ ਵੱਡਾ ਉਪਰਾਲਾ ਸਮੁੱਚੀ ਕਮੇਟੀ ਵੱਲੋਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ, ਕੀ ਕਹੋਗੇ ਜੀ?
ਜੀ ਆਪਾਂ ਸਾਰੇ ਇਹਨੂੰ ਕਹਿੰਦੇ, ਬੱਚਿਆਂ ਨੂੰ ਵੀ ਕਹਿੰਦੇ, ਜਿੰਨੇ ਪਿੰਡ ਕੇ ਹੋਰ ਵੀ ਹੈਗੇ, ਵੀ ਇਸ ਚੀਜ਼ ਨਾਲ ਜੁੜੋ ਜੀ, ਨਸ਼ੇ ਪੱਤੇ ਦੂਰ ਰਹੋ ਜੀ। ਸਾਡੇ ਇੱਥੇ ਪਿੰਡ 'ਚ ਆਪਣੇ ਅਖਾੜਾ ਖੁੱਲਿਆ ਹੋਇਆ ਜੀ, ਜੱਸਾ ਭਲਵਾਨ ਹੈ ਜੀ, ਇਹਨਾਂ ਨੇ ਆਪਣਾ ਅਖਾੜਾ ਬਣਾਇਆ ਹੋਇਆ ਜੀ।
ਆਪਣਾ ਜੀ ਇਹ ਜੱਸਾ ਹੁਣ ਇਹਨਾਂ ਨੇ ਸੱਟ ਲੱਗਣ ਕਾਰਨ ਇਹ ਕੁਸ਼ਤੀ ਤੋਂ ਨਹੀਂ ਲੜ ਸਕਦੇ ਜੀ। ਹੁਣ ਇਹਨਾਂ ਨੇ ਬੱਚਿਆਂ ਨੂੰ, ਕਾਫੀ ਬੱਚੇ ਇੱਥੇ ਆਪਣਾ ਨਾਲ ਹੀ ਆਪਣੀ ਜ਼ਮੀਨ 'ਚ ਅਖਾੜਾ
ਛੋਟੇ ਬੱਚੇ ਨੇ, ਉਹ ਬਹੁਤ ਹੈ ਜੀ।
ਕਿੰਨਾ ਸਮਾਂ ਹੋ ਗਿਆ ਜੱਸਾ ਜੀ ਕੁਸ਼ਤੀ ਦੰਗਲ ਇੱਥੇ ਤੁਹਾਨੂੰ ਬੱਚਿਆਂ ਨੂੰ ਸਿਖਾਉਂਦੇ?
ਹੋ ਗਏ ਜੀ 2 ਸਾਲ।
ਕਿੰਨੇ ਕੁ ਬੱਚੇ ਆਉਂਦੇ ਆ ਤੁਹਾਡੇ?
ਮੇਰੇ ਪਾਸ ਆਉਂਦੇ ਆ ਜੀ 20 ਬੱਚੇ।
ਛੋਟੇ ਜਿਹੇ ਬੱਚੇ ਜਾਂ?
ਛੋਟੇ ਬੱਚਿਆਂ ਤੋਂ ਲੈ ਕੇ ਬੜੇ ਵੀ।
ਜੱਸਾ ਜੀ, ਜਿਵੇਂ ਬਾਕੀ ਅਖਾੜਿਆਂ ਨੂੰ ਸਰਕਾਰ ਵੱਲੋਂ ਕੋਚ ਮੁਹੱਈਆ ਕਰਵਾਏ ਗਏ ਨੇ, ਤੁਹਾਡੇ ਅਖਾੜੇ ਨੂੰ ਵੀ ਕਦੇ ਮੰਗ ਕੀਤੀ ਹੈ ਕਿ ਇਸ ਤਰ੍ਹਾਂ ਦਾ ਕੋਚ ਜਾਂ
ਨਹੀਂ, ਹਾਲੇ ਨਹੀਂ ਹੈ ਜੀ। ਅਸੀਂ ਮੈਟ ਵਾਸਤੇ ਅਪਲਾਈ ਕਰਿਆ ਵਾ ਜੀ, ਤੇ ਸਾਨੂੰ ਆਸ਼ਵਾਸਨ ਦਿਆ ਵਾ ਜੀ, ਮੈਟ ਮਿਲੂਗਾ ਜੀ ਅਗਲੇ ਮਹੀਨੇ।
ਝੰਡੇ ਦੀ ਕੁਸ਼ਤੀ ਕਿਹਦੇ ਯਾਦ 'ਚ ਹੋਈ ਅੱਜ?
ਇਹ ਸਾਡੇ ਬਜ਼ੁਰਗ ਸੀਗੇ ਜੀ, ਰੋਸ਼ਨ ਲਾਲ ਦੇ ਫਾਦਰ ਸਾਹਿਬ ਸੁੰਦਰ ਲਾਲ ਜੀ, ਡਾਕਟਰ ਸੁੰਦਰ ਲਾਲ ਜੀ, ਉਹਨਾਂ ਦੀ ਯਾਦ ਚ ਕਰਾਈ ਜੀ ਇਹਨਾਂ ਨੇ।
ਤੇ ਅੱਜ ਵੱਡਾ ਕੁਸ਼ਤੀ ਦੰਗਲ ਹੋਇਆ ਤੁਹਾਡੇ ਪਿੰਡ।
ਇਹ ਦੰਗਲ ਤੇ ਦੇਖੋ ਜੀ, ਇੱਕ ਉਪਰਾਲਾ ਕਰ ਰਹੇ ਆ ਜੀ ਕਿ ਨਸ਼ਿਆਂ ਤੋਂ ਦੂਰ ਰਹਿਣ ਜੀ ਬੱਚੇ। ਸਾਡਾ ਪਿੰਡ ਕਾ ਸਾਰਿਆਂ ਦਾ ਇਹੀ ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਹੁੰਦਾ ਜੀ। ਇੱਥੇ ਕੋਈ ਮਤਲਬ ਕਿਸੇ ਨੂੰ ਪ੍ਰਧਾਨ ਜਾਂ ਕਿਸੇ ਨੂੰ ਇੱਦਾਂ ਦਾ ਸਾਡੀ ਕਮੇਟੀ 'ਚ ਕੋਈ ਰੌਲਾ ਨਹੀਂ। ਬਾਕੀ ਗੁੱਗਾ ਮੈੜੀ ਕਮੇਟੀ ਹੈ ਜੀ, ਇਹ ਰਲ ਮਿਲ ਕੇ ਲੋਕੀ ਸਾਡੀ ਮਦਦ ਕਰਦੇ ਪਿੰਡ ਵਾਸੀ ਸਾਰੇ, ਉਹਨਾਂ ਦੇ ਸਹਿਯੋਗ ਨਾਲ।
ਸੰਗਤ ਦਾ ਧੰਨਵਾਦ ਕਰਦੇ ਹੋ ਆਏ ਪਤਵੰਤਿਆਂ ਦੇ।
ਹਾਂਜੀ, ਜਿਤਨੇ ਵੀ ਕੋਈ ਪੱਤਰਕਾਰ ਵੀਰ, ਪਹਿਲਵਾਨ ਆਏ ਆ ਜੀ, ਔਰ ਸਾਡੇ ਗਜ਼ਟਿਡ ਅਫਸਰ ਆਏ ਆ ਜੀ, ਹੋਰ ਜਿਹੜੇ ਦੇਖਣ ਵਾਲੀ ਸੰਗਤ ਆਈ ਹੈ ਜੀ, ਛੋਟੇ ਬੜੇ, ਕਈ ਵਾਰੀ ਸਾਤੋਂ ਕੋਈ ਗਲਤੀ ਹੋ ਗਈ, ਮਾਫ ਕਰਿਓ ਜੀ। ਅਸੀਂ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕਰੀ ਕਿ ਸਾਰਿਆਂ ਨੂੰ ਖੁਸ਼ ਕਰਕੇ ਭੇਜੀਏ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਬਾਕੀ ਸਾਰੀ ਸੰਗਤ ਦਾ ਜੀ।